ਜਿੱਤੇਗੀ ਕਾਂਗਰਸ ਦੇ ਵਿੱਚ। ਮੰਚ ਤੇ ਉਪਸਥਿਤ ਸਾਡੇ congress party ਦੇ ਸੀਨੀਅਰ ਲੀਡਰ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਆਵਾਜ਼ ਬੜੀ ਖੂਬਸੂਰਤੀ ਦੇ ਨਾਲ ਪੰਜਾਬ ਦੀ ਵਿਧਾਨ ਸਭਾ 'ਚ ਬੁਲੰਦ ਕੀਤੀ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਵਿਰੋਧੀ ਧਿਰ ਦੇ ਨੇਤਾ, ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਔਰ ਇਸ ਇਲਾਕੇ ਦੀ ਤਰਜਮਾਨੀ ਕਰ ਰਹੇ, ਜਿਹਦੀ ਕਿਰਪਾ ਦੇ ਸਦਕਾ ਅੱਜ ਮੈਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਉਹ ਦਾਖੇ ਦੇ ਤੇ ਲੋਕਾਂ ਦੇ ਤੇ ਸੰਦੀਪ ਸੰਧੂ ਦੀ ਕਿਰਪਾ ਦੇ ਸਦਕਾ ਅਗਰ ਤੇਤੀ ਹਜ਼ਾਰ ਵੋਟ ਨਾ ਵੱਧਦੀ ਤਾਂ ਸ਼ਾਇਦ ਮੈਂ ਪੰਜਾਬ ਦੀ ਲੋਕ ਸਭਾ 'ਚ ਨਾ ਪਹੁੰਚ ਸਕਦਾ। ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਤੋਂ ਅਸੀਂ ਹਮੇਸ਼ਾ ਸੇਧ ਲੈਂਦੇ ਹਾਂ, ਸੀਨੀਅਰ ਲੀਡਰ, ਜਿਨ੍ਹਾਂ ਦਾ ਬੜਾ ਵੱਡਾ ਤਜਰਬਾ ਹੈ, ਸਾਬਕਾ ਮੰਤਰੀ ਦਾਖਾ ਸਾਹਿਬ, ਕੇ ਕੇ ਬਾਵਾ ਜੀ, ਲੱਤਾਂ 'ਚ ਗੋਲੀਆਂ ਵੀ ਖਾਧੀਆਂ, ਕੁਰਬਾਨੀਆਂ ਵੀ ਦਿੱਤੀਆਂ, ਬੜੇ ਸੀਨੀਅਰ ਆਗੂ ਨੇ, ਉਹ ਵੀ ਇੱਥੇ ਬੈਠੇ ਨੇ। ਬਹੁਤ ਹੀ ਸਤਿਕਾਰਯੋਗ ਰਾਜਬਖਸ਼ ਕੰਬੋਜ ਸਾਹਿਬ, ਸਾਡੇ ਓਬੀਸੀ ਦੇ ਚੇਅਰਮੈਨ, ਬਹੁਤ ਸਤਿਕਾਰਯੋਗ ਮੇਜਰ ਸਿੰਘ ਜੀ ਭੈਣੀ ਸਾਹਿਬ, ਬਹੁਤ ਸਤਿਕਾਰਯੋਗ ਸਾਡੇ, ਮੈਂ ਸਭ ਤੋਂ ਪਹਿਲਾਂ ਨਾਂ ਲੈਣਾ ਸੀ ਮੇਜਰ ਮੁੱਲਾਪੁਰ ਸਾਹਿਬ ਦਾ, ਪਰ ਜ਼ਿਲ੍ਹੇ ਦਾ ਪ੍ਰਧਾਨ ਪੰਜਾਬ ਦੇ ਪ੍ਰਧਾਨ ਦਾ ਖਾਸ ਬੰਦਾ ਹੁੰਦਾ ਹੈ, ਉਹ ਜਦੋਂ ਮਰਜ਼ੀ ਨਾਂ ਲੈ ਲੇ। ਸੋ ਮੇਜਰ ਮੁੱਲਾਪੁਰ ਸਾਹਿਬ ਮੇਰੇ ਵੱਡੇ ਭਰਾ, ਬਹੁਤ ਹੀ ਸਤਿਕਾਰਯੋਗ ਪਰਮਜੀਤ ਸਿੰਘ ਜੀ ਕਬੱਡੀ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਮੇਰੇ ਭਰਾ, ਜਿਨ੍ਹਾਂ ਦਾ ਬਹੁਤ ਪ੍ਰੇਮ ਪਿਆਰ ਤੇ ਸਹਿਯੋਗ ਮੈਨੂੰ ਹੁਣ ਤੱਕ ਮਿਲਿਆ, ਬਚਪਨ ਦੇ ਸਾਥੀ ਹੈਪੀ ਖੇੜਾ ਸਾਹਿਬ, ਉਹ ਵੀ ਇੱਥੇ ਬੈਠੇ ਨੇ। ਗਗਨਦੀਪ ਸਿੰਘ ਬੌਬੀ ਜੀ, ਸਾਡੇ ਪੰਚਾਇਤੀ ਰਾਜ ਸੰਗਠਨ ਦੇ ਚੇਅਰਮੈਨ ਸੁਖਵਿੰਦਰ ਸਿੰਘ ਗੋਲੂ ਸਾਹਿਬ, ਔਰ ਸਾਡੇ ਦੋਵੇਂ ਪ੍ਰਧਾਨ ਪ੍ਰੇਮ ਸਿੰਘ ਸਾਡਾ ਤੇ ਸੁਖਵਿੰਦਰ ਸਿੰਘ, ਇਹਨਾਂ ਦੀ ਬਦੌਲਤ ਅੱਜ ਦਾ ਜਿਹੜਾ ਪ੍ਰੋਗਰਾਮ ਦੋਵਾਂ ਦੇ ਕਰਕੇ ਸਾਡਾ ਇਹ ਹੋ ਰਿਹਾ। ਰਾਣੀ ਪ੍ਰਧਾਨ ਜੀ, ਜਸਵਿੰਦਰ ਹੈਪੀ ਜੀ, ਸਾਡੇ ਅੰਕਲ ਤੇਲੂ ਰਾਮ ਜੀ ਸਤਿਕਾਰਯੋਗ ਬੈਠੇ ਨੇ। ਬਹੁਤ ਸਤਿਕਾਰਯੋਗ ਗੁਰਮੀਤ ਮਿੰਟੂ ਜੀ, ਸਾਡੇ ਕੁਲਦੀਪ ਛਪਾਰ ਸਾਹਿਬ, ਤੇ ਅੱਗੇ ਹੈਗਾ, ਲਓ ਮੈਂ ਭੁੱਲ ਹੀ ਗਿਆ ਬਈ ਮਨਜੀਤ ਹੰਬੜਾ ਨੂੰ। ਮਨਜੀਤ ਹੰਬੜਾ ਮੇਰਾ ਉਹ ਸਾਥੀ ਹੈ, ਜਦੋਂ ਮੈਂ ਯੂਥ ਕਾਂਗਰਸ ਦਾ ਪ੍ਰਧਾਨ ਹੁੰਦਾ ਸੀ ਤੇ ਅਸੀਂ ਇਕੱਠੇ ਦੋਵੇਂ ਜਾਣੇ ਜ਼ਿਲ੍ਹੇ ਦੇ ਪ੍ਰਧਾਨ ਹੁੰਦੇ ਸੀ, ਮਾਫੀ ਚਾਹਣਾ। ਤੇ ਬਹੁਤ ਹੀ ਸਤਿਕਾਰਯੋਗ ਕਮਲਜੀਤ ਸਿੰਘ ਜੀ, ਲਖਵਿੰਦਰ ਸਿੰਘ ਜੀ, ਮਨਪ੍ਰੀਤ ਈਸੇਵਾਲ ਸਾਹਿਬ, ਤਨਵੀਰ ਜੀ ਯੂਥ ਕਾਂਗਰਸ ਦੇ ਸਾਡੇ ਪ੍ਰਧਾਨ ਤੇ ਸਾਰੇ ਸਾਥੀਓ, ਮੈਂ ਜ਼ਿਆਦਾ ਸਮਾਂ ਲੈ ਗਿਆ ਨਾਂ ਪੜ੍ਹਨ ਦੇ ਚੱਕਰ 'ਚ। ਵੈਸੇ ਤਾਂ ਜੇ ਨਾਂ ਨਾ ਲਏ ਜਾਣ ਤਾਂ ਇਹ ਚੰਗਾ ਹੁੰਦਾ ਹੈ, ਕਿਉਂਕਿ ਇੱਕ ਅੱਧਾ ਨਾਂ ਰਹਿ ਜਾਂਦਾ ਤਾਂ ਫਿਰ ਕੰਮ ਖਰਾਬ ਹੋ ਜਾਂਦਾ। ਸੋ ਬਹੁਤ ਖੂਬਸੂਰਤ ਗੱਲਾਂ ਤੁਸੀਂ ਕੀਤੀਆਂ। ਮੈਂ ਸੰਗਠਨ ਬਾਰੇ ਗੱਲ ਕਰਨੀ ਚਾਹੁੰਦਾ। ਇਹ ਰਸਤਾ ਬੜਾ ਕਠਿਨ ਹੈ, ਹਜੇ ਇਹ ਰਸਤਾ ਇੰਨਾ ਆਸਾਨ ਨਹੀਂਗਾ ਜਿੰਨਾ ਤੁਸੀਂ ਸਮਝ ਰਹੇ ਹੋ। ਬੇਸ਼ੱਕ ਅੱਜ ਪੰਜਾਬ ਦੇ ਖੁੰਢਾਂ ਤੇ ਚਰਚਾ ਹੋਣ ਲੱਗ ਪਈ ਹੈ ਕਿ congress party ਦੂਜੀਆਂ ਪਾਰਟੀਆਂ ਦਾ ਬਦਲ ਹੈ। ਇਹ ਚਰਚਾ ਅੱਜ ਗਹਿਮਾ ਗਹਿਮੀ ਹੋਣ ਲੱਗ ਪਈ ਹੈ, ਲੇਕਿਨ ਇਹਦੇ ਪਿੱਛੇ ਸਾਨੂੰ ਦੋ ਸਾਲ ਦਿਨ ਰਾਤ ਇੱਕ ਕਰਨਾ ਪਏਗਾ। ਅਗਰ ਅਸੀਂ ਦੋ ਸਾਲ ਦਿਨ ਰਾਤ ਇੱਕ ਨਾ ਕੀਤਾ ਤਾਂ ਆਉਣ ਵਾਲਾ ਸਮਾਂ ਇੰਨਾ ਸੁਖਾਵਾਂ ਨਾ ਹੋਵੇ, ਇਹਦੀ ਕੋਈ ਗਰੰਟੀ ਨਹੀਂ ਹੈ। ਲੇਕਿਨ ਜਿਸ ਤਰ੍ਹਾਂ ਦਾ ਮਾਹੌਲ ਅੱਜ ਪੰਜਾਬ ਦੇ ਅੰਦਰ ਹੈਗਾ ਤੇ ਜੇ ਥੋੜਾ ਜਿਹਾ ਅਸੀਂ ਮਿਹਨਤ ਕਰ ਲਵਾਂਗੇ ਤਾਂ ਮੈਨੂੰ ਲੱਗਦਾ ਮੌਸਮ ਸੁਖਾਵਾਂ ਬਣ ਜਾਏਗਾ, ਕਿਉਂਕਿ ਪਿੰਡਾਂ ਦੀਆਂ ਧੜੇਬੰਦੀਆਂ ਇਹ ਅਤੀ ਜ਼ਰੂਰੀ ਹਨ, ਉਹਨਾਂ ਨੂੰ ਖਤਮ ਕਰਨਾ। ਇਹ ਸੁਝਾਅ ਆਇਆ ਜੇ ਪਿੰਡਾਂ ਦੇ ਵਿੱਚ ਧੜੇਬੰਦੀਆਂ ਖਤਮ ਨਾ ਕੀਤੀਆਂ ਤਾਂ ਸਾਡਾ ਨੁਕਸਾਨ ਹੋ ਸਕਦਾ ਹੈ। ਔਰ ਮੈਂ ਉਮੀਦ ਕਰਦਾ ਕਿ ਸੰਦੀਪ ਸੰਧੂ ਬਹੁਤ ਹੀ ਸੂਝਵਾਨ ਵਿਅਕਤੀ ਹੈ, ਉਹ ਆਪਣੀ ਸੂਝ-ਬੂਝ ਦੇ ਨਾਲ ਇਹ ਸਾਰਾ ਕੰਮ ਮੁਕੰਮਲ ਆਉਣ ਵਾਲੇ ਸਮੇਂ 'ਚ ਸਿਰੇ ਚੜਾ ਲੈਣਗੇ। ਦੂਸਰੀ ਗੱਲ ਮੈਂ ਤੁਹਾਨੂੰ ਬੇਨਤੀ ਕਰਨੀ ਚਾਹਣਾ ਹੈ, ਦੁਸ਼ਮਣ ਬੜਾ ਤੇਜ਼ ਹੈ। ਹੁਣ ਉਹ ਜ਼ਮਾਨੇ ਗਏ ਜਦੋਂ ਬੰਦੇ ਖੜੇ ਹੋ ਜਾਂਦੇ ਸੀ ਤੇ ਵੋਟਰ ਲਿਸਟ ਨੂੰ ਹੱਥ ਨਹੀਂ ਲਾਉਂਦੇ ਸਨ। ਮੈਂ ਛੇ ਸੱਤ ਚੁਣਾਵ ਲੜ ਚੁੱਕਿਆ, ਲੇਕਿਨ ਕਦੇ ਵੋਟਰ ਲਿਸਟਾਂ ਨਹੀਂ ਵੇਖੀਆਂ। ਲੇਕਿਨ ਹੁਣ ਜਿਸ ਤਰ੍ਹਾਂ ਦੇ ਦੇਸ਼ ਦੇ ਅੰਦਰ ਹਾਲਾਤ ਬਣ ਗਏ ਨੇ, ਉਨਤਾਲੀ ਲੱਖ ਪੰਜਾਂ ਮਹੀਨਿਆਂ ਦੇ ਵਿੱਚ ਵੋਟਰ ਮਹਾਰਾਸ਼ਟਰ 'ਚ ਬੀਜੇਪੀ ਦੀ ਸਰਕਾਰ ਨੇ ਨਵਾਂ ਬਣਾਤਾ ਤੇ ਪੁਰਾਣਿਆਂ ਨੂੰ ਕੱਟਤਾ। ਇਹਦਾ ਮਤਲਬ ਕੀ ਹੈ? ਲਿਸਟਾਂ ਚੈੱਕ ਨਹੀਂ ਕੀਤੀਆਂ ਤੇ ਆਪਣੇ ਖਾਸ ਬੰਦਿਆਂ ਦੀਆਂ ਵੋਟਾਂ ਉਡਾ ਦਿੱਤੀਆਂ ਗਈਆਂ ਤੇ ਉਨਤਾਲੀ ਲੱਖ ਵੋਟਰ ਨਵਾਂ ਜੋੜਤਾ। ਅਗਰ ਦਾਖੇ ਹਲਕੇ ਦੇ ਵਿੱਚ ਪੰਜ ਹਜ਼ਾਰ ਵੋਟਰ ਜਿਹੜਾ ਸੰਦੀਪ ਸੰਧੂ ਦਾ ਮੁੱਢਲੀ ਕਤਾਰ ਦਾ ਉਹਨੂੰ ਕੱਟ ਦਿੱਤਾ ਗਿਆ ਤੇ ਪੰਜ ਹਜ਼ਾਰ ਨਵਾਂ ਜੋੜ ਦਿੱਤਾ ਗਿਆ, ਤਾਂ ਫੇਰ ਜੋ ਮਰਜ਼ੀ ਸੰਦੀਪ ਸਿੰਘ ਸੰਧੂ ਚਾਹੇ ਟੁੱਟੀ ਲੱਤ ਦੇ ਵਿੱਚ ਤੁਹਾਡੇ ਵਿਚਕਾਰ ਤੁਰਿਆ ਫਿਰੇ, ਫਿਰ ਲੜਾਈ ਮੁਸ਼ਕਿਲ ਹੋ ਜਾਏਗੀ। ਇਸੇ ਕਰਕੇ ਜੁੜੇਗਾ ਬਲਾਕ, ਜਿੱਤੇਗੀ ਕਾਂਗਰਸ ਦੇ ਇਸ ਪ੍ਰੋਗਰਾਮ ਦੇ ਤਹਿਤ ਅਸੀਂ ਸੁਚੇਤ ਕਰਨ ਆਏ ਹਾਂ। ਰਾਹੁਲ ਗਾਂਧੀ ਨੇ ਕਿਹਾ ਕਿ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਅਸੀਂ ਤਾਕਤ ਦੇਣੀ ਹੈ। ਇਹ ਜ਼ਿਲ੍ਹੇ ਦੇ ਪ੍ਰਧਾਨ, ਬਲਾਕਾਂ ਦੇ ਪ੍ਰਧਾਨਾਂ ਨੂੰ ਅਸੀਂ ਤਾਕਤ ਦੇਣੀ ਹੈ ਔਰ ਬਲਾਕ ਪ੍ਰਧਾਨ ਦਾ ਕੰਮ ਮਹੀਨੇ ਦੇ ਵਿੱਚ ਇੱਕ ਮੀਟਿੰਗ ਕਰਕੇ ਫਾਰਗ ਹੋਣਾ ਨਹੀਂ ਹੋਏਗਾ। ਨਿਰੰਤਰ ਵੀਹ ਦਿਨ ਬਲਾਕ ਦੇ ਪ੍ਰਧਾਨ ਨੂੰ ਦਿੱਲੀ ਤੋਂ ਪ੍ਰੋਗਰਾਮ ਆਇਆ ਕਰੇਗਾ ਤੇ ਜਿਹੜਾ ਬਲਾਕ ਦੇ ਪ੍ਰਧਾਨ ਨੇ ਮੰਡਲ ਦੇ ਪ੍ਰਧਾਨ ਤੋਂ ਤੇ ਮੰਡਲ ਦਾ ਜਿਹੜਾ ਪ੍ਰਧਾਨ ਹੋਏਗਾ ਉਹ ਬੂਥ ਤੇ ਜਾ ਕੇ ਬੂਥ ਕਮੇਟੀ ਬਣਾਏਗਾ। ਠੀਕ ਸਾਡੇ ਕੋਲੇ ਚੌਵੀ ਮਹੀਨੇ ਬਾਕੀ ਰਹਿ ਗਏ ਹਨ ਤੇ ਅਸੀਂ ਹੁਣੇ ਤੋਂ ਜਿਹੜਾ ਸਾਡਾ ਬੂਥ ਦੀ ਕਮੇਟੀ ਹੋਏਗੀ, ਇਹ ਨਹੀਂ ਵੀ ਪ੍ਰਧਾਨ ਬਣ ਗਿਆ ਉਹਨੂੰ ਕੰਮ ਨਹੀਂ ਹੋਏਗਾ। ਪਹਿਲਾਂ ਉਹ ਉਹਨੂੰ ਕੰਮ ਮਿਲੇਗਾ ਕਿ ਉਹ ਸਾਰੀ ਵੋਟਰ ਸੂਚੀ ਚੈੱਕ ਕਰੇਗਾ ਕਿ ਕੀ ਕਿੰਨੀਆਂ ਜਾਲੀ ਵੋਟਾਂ ਜਾਂ ਕਿੰਨੀਆਂ ਜਿਹੜੀਆਂ ਵੋਟਾਂ ਹੈ ਨਹੀਂ ਜਾਂ ਜਿੰਨੀਆਂ ਦੀਆਂ ਬਣਨ ਵਾਲੀਆਂ, ਉਹ ਲਿਸਟ ਦੀ ਸਕਰੂਟਨਿੰਗ ਹੋਊਗੀ। ਫਿਰ ਕਿੰਨੇ ਲੋਕ ਨੌਜਵਾਨ ਸਾਥੀ ਹੈ ਸਾਡੇ ਘਰਾਂ 'ਚ ਜਿਨ੍ਹਾਂ ਦੀਆਂ ਵੋਟਾਂ ਬਣਨ ਵਾਲੀਆਂ, ਕਿੰਨੇ ਲੋਕ ਨਜਾਇਜ਼ ਹੈ ਜਿਨ੍ਹਾਂ ਦੀਆਂ ਕਟਾਉਣ ਵਾਲੀਆਂ। ਫਿਰ ਇਹ ਕਰਾਂਗੇ ਕਿੰਨੇ ਇਸ ਬੂਥ ਤੇ ਲੋਕ ਹੈ ਜਿਹੜੇ ਲੋਕ ਕਾਂਗਰਸ ਨੂੰ ਵੋਟਾਂ ਪਾਉਣਗੇ, ਕਿੰਨੇ ਅਕਾਲੀਆਂ ਨੂੰ ਪਾਉਣਗੇ, ਕਿੰਨੇ ਬੀਜੇਪੀ ਨੂੰ ਪਾਉਣਗੇ, ਫਿਰ ਉਹਨਾਂ ਨੂੰ ਕਿਵੇਂ ਸਾਡੇ ਵੱਲ ਲੈ ਕੇ ਆਉਣਾ। ਜਾਣੀ ਕਿ ਨਿਰੰਤਰ ਜਿਹੜਾ ਕੰਮ ਹੈਗਾ, ਨਿਰੰਤਰ ਜਿਹੜਾ ਕੰਮ ਹੈਗਾ ਉਹ ਬੂਥ ਕਮੇਟੀ ਨੂੰ ਦਿੱਤਾ ਜਾਏਗਾ, ਨਾ ਕਿ ਇਲੈਕਸ਼ਨਾਂ ਦੇ ਮੌਕੇ ਤੇ ਬੂਥ ਕਮੇਟੀ ਬਣਾਓ। ਫਿਰ ਕਿਹੜੇ ਲੋਕ ਬੂਥ ਦੇ ਬੰਦੇ ਲੈ ਕੇ ਆਉਣਗੇ? ਜੇ ਇੱਕ ਵਾਰ ਸਾਡਾ ਬੂਥ ਜਿਹੜੀ ਕਮੇਟੀ ਹੈ, ਅਗਰ ਜਿਹੜਾ ਵਿਅਕਤੀ ਬੀਜੇਪੀ ਨੂੰ ਵੋਟ ਪਾਉਂਦਾ ਹੈ ਜਾਂ ਅਕਾਲੀ ਦਲ ਨੂੰ ਵੋਟ ਪਾਉਂਦਾ ਹੈ, ਅਗਰ ਸਾਡੀ ਬੂਥ ਕਮੇਟੀ ਉਸ ਵਿਅਕਤੀ ਦੇ ਘਰੇ ਪੰਜ ਵਾਰ ਜਾਂ ਦਸ ਵਾਰ ਗੇੜਾ ਮਾਰ ਕੇ ਆਏਗੀ, ਮਿਹਨਤ ਕਰਕੇ ਆਏਗੀ ਚੌਵੀ ਮਹੀਨਿਆਂ 'ਚ, ਤਾਂ ਹੰਡਰਡ ਪਰਸੈਂਟ ਉਹ ਵਿਅਕਤੀ congress party ਨੂੰ ਵੋਟ ਪਾਏਗਾ। ਕਹੂਗਾ ਮੇਰੇ ਕੋਲੇ ਗਿਆਰਾਂ ਬੰਦੇ ਚੱਲ ਕੇ ਆ ਗਏ ਔਰ ਅੱਧਾ ਅੱਧਾ ਘੰਟਾ ਮੇਰੇ ਘਰੇ ਗਿਆਰਾਂ ਵਾਰੀ ਆਏ ਹੈ। ਉਹ ਤੁਹਾਨੂੰ ਖੈਰ ਜ਼ਰੂਰ ਪਾਏਗਾ। ਜਿਹੜੀਆਂ ਵੋਟਾਂ ਤੁਹਾਨੂੰ ਆਲਰੇਡੀ ਪੈਂਦੀਆਂ ਉਹ ਤਾਂ ਪੈਂਦੀਆਂ ਹੀ ਪੈਂਦੀਆਂ, ਲੇਕਿਨ ਬੂਥ ਕਮੇਟੀ ਤੇ ਮੰਡਲ ਕਮੇਟੀ ਸਾਡੀ ਇਹ ਦੱਸੇਗੀ ਕਿ ਆਹ ਵੋਟਾਂ ਸਾਨੂੰ ਨਹੀਂ ਪੈਂਦੀਆਂ। ਉਹ ਵਾਅਦਾ ਕਰੇਗੀ ਕਿ ਸੰਧੂ ਸਾਹਿਬ ਮੈਂ ਆਹ ਪੰਦਰਾਂ ਵੋਟਾਂ ਇਸ ਬੂਥ ਤੇ ਨਵੀਆਂ ਜੋੜੀਆਂ ਤੇ ਬਲਾਕ ਪ੍ਰਧਾਨ ਦੀ ਜਿਹੜੀ ਕਮੇਟੀ ਹੈ ਮਿੱਤਰੋ, ਉਹ ਤੁਹਾਡੇ ਜਨਰਲ ਸੈਕਟਰੀ ਜਾਂ ਸੈਕਟਰੀ ਉਹ ਥੱਲੇ ਪਿੰਡਾਂ ਦੇ ਵਿੱਚ ਮੰਡਲ ਪ੍ਰਧਾਨ ਬਣਾਉਣਗੇ ਤੇ ਮੰਡਲ ਪ੍ਰਧਾਨ ਕੋਲੇ ਵੀ ਬੂਥ ਹੋਣਗੇ। ਐਵੇਂ ਕਰਕੇ ਸਾਰੇ ਜਿਹੜੀ ਕਮੇਟੀ ਦੇ ਲੋਕ ਹੈ ਉਹਨਾਂ ਨੂੰ ਤੁਸੀਂ ਪ੍ਰੇਮ ਸਿੰਘ ਜੀ ਕੰਮ ਵੰਡ ਕੇ ਦੇਣਾ, ਤਾਂ ਜੋ ਕੰਮ ਜਦੋਂ ਵੰਡ ਕੇ ਦਿਓਗੇ, ਇੱਕ ਜਿਹੜਾ ਜਨਰਲ ਸਕੱਤਰ ਹੈ ਉਹਨੂੰ ਤਿੰਨ ਪਿੰਡ ਦਿਓ, ਇੱਕ ਸਕੱਤਰ ਹੈ ਉਹਨੂੰ ਦੋ ਪਿੰਡ ਦਿਓ, ਤਾਂ ਜੋ ਮਹੀਨੇ ਦੇ ਵਿੱਚ ਜਿਹੜਾ ਅਹੁਦੇਦਾਰ ਹੈ ਉਹ ਘੱਟੋ ਘੱਟ ਦਸ ਵਾਰੀ ਆਪਦੇ ਨਾੜਲੇ ਪਿੰਡ ਦੇ ਵਿੱਚ ਜਿੱਥੇ ਦਾ ਉਹ ਇੰਚਾਰਜ ਹੈ ਉੱਥੇ ਗੇੜਾ ਮਾਰ ਕੇ ਆਵੇ। ਤਦ ਅਸੀਂ ਤਦ ਅਸੀਂ ਅੰਤਿਮ ਮੰਜ਼ਿਲ ਤੱਕ ਪਹੁੰਚ ਸਕਦੇ ਹਾਂ। ਗੱਲੀ ਬਾਤੀ ਨਹੀਂ ਕੰਮ ਚੱਲਣਾ। ਜਿੰਨਾ ਮਰਜ਼ੀ ਅਸੀਂ ਇਕੱਠੇ ਹੋ ਜਾਈਏ, ਜਿੰਨਾ ਮਰਜ਼ੀ ਕੋਈ ਲੜੀ ਜਾਵੇ, ਲੇਕਿਨ ਬੂਥ ਤੇ ਅਗਰ ਮੁਕੰਮਲ ਕੰਮ ਕਰ ਲਿਆ ਤੇ congress party ਨੂੰ ਕੱਲ ਨੂੰ ਆਉਣ ਤੋਂ ਕੋਈ ਰੋਕ ਨਹੀਂ ਸਕਦਾ। ਬੇਸ਼ੱਕ ਅਸੀਂ ਭਗਵੰਤ ਮਾਨ ਨੂੰ ਜਿੰਨੀਆਂ ਮਰਜ਼ੀ ਗਾਲਾਂ ਕੱਢ ਲਈਏ, ਪਰ ਸਾਡਾ ਕੰਮ ਜੇ ਮੁਕੰਮਲ ਨਾ ਹੋਇਆ ਤਾਂ ਕੰਮ ਗੱਲ ਬਣਨੀ ਨਹੀਂ। ਇਸੇ ਕਰਕੇ ਮੈਂ ਤੇ ਬਾਜਵਾ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਇਹ ਤਹੱਈਆ ਕੀਤਾ ਕਿ ਅਸੀਂ ਜਾ ਕੇ ਪੰਜਾਬ ਦੇ ਹਰ ਹਰ ਕਸਬੇ 'ਚ ਆਪਦੇ ਲੋਕਾਂ ਨੂੰ ਆਰਗੇਨਾਈਜੇਸ਼ਨ ਜਿਹੜਾ ਢਾਂਚਾ ਹੈ ਇਹਨੂੰ ਅਸੀਂ ਮਜ਼ਬੂਤ ਕਰਨਾ ਹੈ। ਸੋ ਅਗਰ ਆਪਾਂ ਇਹ ਸਾਰਾ ਕੁਝ ਕਰ ਲਵਾਂਗੇ, ਠੀਕ ਕਿਹਾ ਬਾਜਵਾ ਸਾਹਿਬ ਨੇ ਕਿ ਜਿਹੜਾ ਤੁਹਾਡੇ ਕੋਲੇ ਇਨਸਾਨ ਸੰਦੀਪ ਸੰਧੂ ਹੈਗਾ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਨਹੀਂ ਤਾਂ ਲੋਕ ਆਪਸ ਵਿੱਚ ਗੱਲਾਂ ਕਰੀ ਜਾਂਦੇ ਆ, ਰੌਲਾ ਪਾਈ ਜਾਂਦੇ ਆ, ਟੈਲੀਫੋਨ ਸੁਣੀ ਜਾਂਦੇ ਆ, ਕੋਈ ਸੁਖਾਵਾਂ ਮਾਹੌਲ ਨਹੀਂ ਹੁੰਦਾ। ਇਸ ਪ੍ਰੋਗਰਾਮ ਦੇ ਵਿੱਚ ਕੋਈ ਕਮੀ ਨਹੀਂ। ਇੱਕ ਕਮੀ ਮੈਂ ਕੱਢੀ ਕਿ ਸਟੇਜ ਤੇ ਸਾਡੀਆਂ ਕੱਲੀਆਂ ਕੁਰਸੀਆਂ ਲਾਉਣੀਆਂ, ਥੱਲੇ ਲੱਤਾਂ ਦੁਖਣ ਲੱਗ ਪਈਆਂ। ਭਾਈ ਸਾਹਿਬ ਬਜ਼ੁਰਗ ਬੰਦੇ ਵੀ ਆ ਸਾਡੇ। ਹੋਰ ਇਸ ਤੋਂ ਬਿਨਾਂ ਇੱਕ ਵੀ ਕੋਈ ਇਸ ਪ੍ਰੋਗਰਾਮ 'ਚ ਕਮੀ ਨਹੀਂ ਹੈ, ਕਿਉਂਕਿ ਮੈਂ ਨੁਕਸ ਭਾਲਦਾ ਰਹਿੰਦਾ ਜੇ, ਕਿਉਂਕਿ ਚੰਗੀ ਗੱਲ ਤਾਂ ਹੈਗੀ ਹੈਗੀ ਹੈ, ਕੋਈ ਨਾ ਕੋਈ ਨੁਕਸ ਹੋਵੇ ਜਾਂ ਤਾਂ ਉਹਨੂੰ ਵੀ ਸੁਧਾਰਿਆ ਜਾਵੇ। ਪਰ ਮੈਨੂੰ ਲੱਗਦਾ ਕਿ ਅੱਜ ਦੀ ਮੀਟਿੰਗ ਦਾ ਸਾਨੂੰ ਬੜਾ ਵੱਡਾ ਆਉਣ ਵਾਲੇ ਸਮੇਂ 'ਚ ਬਲ ਮਿਲਣਾ ਹੈ। ਸੋ ਮੈਂ ਤੁਹਾਨੂੰ ਬੇਨਤੀ ਹਾਂ, ਅੱਜ ਬਾਜਵਾ ਸਾਹਿਬ ਨੇ ਇੱਕ ਗੱਲ ਕਹੀ, ਉਧਰੋਂ ਉਹ ਪ੍ਰਦੀਪ ਸੀ ਮੈਨੂੰ ਲੱਗਦਾ ਜਿਹੜਾ ਨਹੀਂ, ਜਿਹੜਾ ਗਰਮ ਸੁਭਾਅ ਦਾ ਸੀ, ਕਿੱਧਰ ਗਿਆ? ਕਿੱਥੇ ਅਮਰਦੀਪ? ਹਾਂ, ਖੜਾ ਹੋ ਵੀ। ਇਹਨੇ ਕਿਹਾ ਪੈਂਤੀ ਸਾਲਾਂ ਦੇ ਬੰਦੇ ਨੂੰ ਤੁਸੀਂ ਪੁੱਛਦੇ ਨਹੀਂ, ਅਹੁਦਾ ਮਿਲਣਾ ਚਾਹੀਦਾ। ਵਧੀਆ ਗੱਲ ਹੈ, ਧਿਆਨ ਰੱਖਣਾ ਚਾਹੀਦਾ, ਸਾਨੂੰ ਸੁਚੇਤ ਕਰਦੇ ਰਿਹਾ ਕਰੋ ਪ੍ਰਦੀਪ ਜੀ, ਇਹਦਾ ਧਿਆਨ ਰੱਖਾਂਗੇ। ਪੈਂਤੀ ਪੈਂਤੀ ਸਾਲ ਪੁਰਾਣੇ। ਪਰ ਅੱਜ ਬਾਜਵਾ ਸਾਹਿਬ ਨੇ ਇੱਕ ਗੱਲ ਕਹੀ, ਇੱਕੀ ਸਾਲਾਂ ਦੇ ਬਾਜਵਾ ਸਾਹਿਬ ਤੇ ਅੱਜ ਹੋ ਗਏ ਸਤਾਹਠ ਸਾਲਾਂ ਦੇ ਜਾਂ ਅਠਾਹਠ ਸਾਲਾਂ ਦੇ, ਯਾਨੀ ਕਿ ਅੜਤਾਲੀ ਉਣੰਜਾ ਸਾਲ, ਅੜਤਾਲੀ ਉਣੰਜਾ ਸਾਲ ਹੋ ਗਏ ਪਾਰਟੀ ਨੇ। ਮੇਰੇ ਕਹਿਣ ਦਾ ਮਤਲਬ ਸਬਰ ਦਾ ਫਲ ਮਿੱਠਾ ਹੁੰਦਾ ਹੈ, ਸਹਿਜ ਪਕੇ ਸੋ ਮੀਠਾ ਹੋਵੇ, ਰੱਬ ਨੇ ਆਪੇ ਕਿਰਪਾ। ਇਹਦੇ ਕਹਿਣ ਦਾ ਕਹਿਣ ਦਾ ਮਤਲਬ ਹੈ ਕਿ ਇੱਧਰ ਉੱਧਰ ਭੱਜਣ ਨਾਲ ਕੁਝ ਨਹੀਂ ਮਿਲਣਾ। ਜਿਹੜੇ ਲੋਕ ਆਪਦੇ ਕਿੱਲੇ ਤੇ ਖੜੇ ਰਹਿੰਦੇ, ਉਹਨਾਂ ਤੇ ਰੱਬ ਵੀ ਮਿਹਰਬਾਨ ਹੁੰਦਾ ਹੈ ਤੇ ਲੋਕ ਤੇ ਪਾਰਟੀਆਂ ਵੀ ਮਿਹਰਬਾਨ ਹੋ ਜਾਇਆ ਕਰਦੀਆਂ। ਗੱਲਾਂ ਬਾਤਾਂ ਚੋਂ ਲੀਡਰਾਂ ਤੋਂ ਸੇਧ ਲੈਣ ਦੀ ਲੋੜ ਹੈ। ਬਿਲਕੁਲ, ਜੇ ਪਰਿਵਾਰ ਦੇ ਵਿੱਚ ਲੜਾਈ ਹੋਏਗੀ ਤਾਂ ਉਹ ਪਰਿਵਾਰ ਤਰੱਕੀ ਨਹੀਂ ਕਰਦਾ। ਜੇ ਪਰਿਵਾਰ ਦੇ ਮੁਖੀ ਦੀ ਕੋਈ ਸੁਣੇਗਾ ਨਹੀਂ, ਮੁੰਡਾ ਆਪਦੀ ਚਲਾਏਗਾ, ਨੂੰਹ ਆਪਦੀ ਚਲਾਏਗੀ, ਸੱਸ ਆਪਦੀ ਚਲਾਏਗੀ, ਤਾਂ ਫਿਰ ਉਸ ਪਰਿਵਾਰ ਦੇ ਵਿੱਚ ਬਰਕਤ ਨਹੀਂ ਹੋਏਗੀ। ਉਹਨਾਂ ਪਰਿਵਾਰਾਂ ਦੇ ਵਿੱਚ ਬਰਕਤ ਹੁੰਦੀ ਹੈ ਜਿਹੜੇ ਪਰਿਵਾਰ ਆਪਦੇ ਮੁਖੀ ਦੀ ਗੱਲ ਸੁਣਦੇ ਹੈ। ਸੋ ਤੁਹਾਡੀਆਂ ਗੱਲਾਂ ਬਹੁਤ ਚੰਗੀਆਂ ਲੱਗੀਆਂ, ਸੋ ਆਪਾਂ ਇਹਨਾਂ ਤੇ ਤਵੱਜੋ ਦਿਆਂਗੇ। ਔਰ ਇਕਸਾਰ ਹੋ ਕੇ ਮੈਂ ਤਾਂ ਇਹ ਕਿਹਾ ਕਿ ਬਿਨਾਂ ਲਾਲਚ ਤੋਂ ਰੱਬ ਨੇ ਬੜਾ ਕੁਝ ਦੇ ਦਿੱਤਾ ਇਸ ਇੰਨੀ ਉਮਰ ਦੇ ਵਿੱਚ। ਅਸੀਂ ਬਿਨਾਂ ਲਾਲਚ ਤੋਂ, ਰਾਜਾ ਵੜਿੰਗ ਦੇ ਮਨ ਦੇ ਵਿੱਚ ਇਹ ਹੈ ਕਿ congress party ਦਾ ਰਾਜ ਆਵੇ, congress party ਦੀ ਸਰਕਾਰ ਬਣੇ ਤੇ ਰਾਜਾ ਵੜਿੰਗ ਥੱਲੇ ਬੈਠ ਕੇ ਆਪਦੇ ਲੀਡਰ ਸਾਹਿਬਾਨਾਂ ਨੂੰ ਸਹੁੰ ਚੁੱਕਦਿਆਂ ਵੇਖੇ। ਜ਼ਰੂਰੀ ਨਹੀਂ ਹੁੰਦਾ ਕਿ ਮੰਤਰੀ ਦੀ ਬੜੀ ਗੱਲ ਹੁੰਦੀ ਹੈ ਜਾਂ ਮੁੱਖ ਮੰਤਰੀ ਦੀ ਬੜੀ ਗੱਲ ਹੁੰਦੀ ਹੈ। ਫਿਰ ਮੁੱਖ ਮੰਤਰੀ ਦੀ ਬੜੀ ਗੱਲ ਹੋਵੇ ਤਾਂ ਫਿਰ ਅੱਜ ਭਗਵੰਤ ਸਿੰਘ ਮਾਨ ਦਾ ਇਹ ਹਾਲ ਨਾ ਹੋਵੇ। ਲੋਕ ਉਹਨਾਂ ਨੂੰ ਯਾਦ ਕਰਦੇ ਹੈ ਜਿਹੜੇ ਕੌਮ ਦੇ ਪਿੱਛੇ, ਸਮਾਜ ਦੇ ਪਿੱਛੇ ਤੇ ਲੋਕਾਂ ਦੇ ਵਾਸਤੇ ਕੁਝ ਕਰਦੇ ਹੈ। ਅੱਜ ਸਰਦਾਰ ਬਾਦਲ ਨੂੰ ਸਵਰਗਵਾਸ ਹੋ ਗਏ, ਪਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ, ਲੇਕਿਨ ਕੋਈ ਯਾਦ ਨਹੀਂ ਕਰਦਾ। ਅੱਜ ਤੋਂ ਰਹੇ ਪਹਿਲਾਂ ਮੁੱਖ ਮੰਤਰੀ ਟਾਵੇਂ ਟਾਵੇਂ ਵਿਅਕਤੀ ਨੂੰ ਕੋਈ ਯਾਦ ਕਰਦਾ ਹੈ, ਲੇਕਿਨ ਭਗਤ ਸਿੰਘ ਨੂੰ ਹਰ ਵਿਅਕਤੀ ਯਾਦ ਕਰਦਾ ਹੈ, ਕਰਤਾਰ ਸਿੰਘ ਸਰਾਭੇ ਨੂੰ ਹਰ ਵਿਅਕਤੀ ਯਾਦ ਕਰਦਾ ਹੈ, ਸ਼ਹੀਦ ਊਧਮ ਸਿੰਘ ਨੂੰ ਹਰ ਵਿਅਕਤੀ ਯਾਦ ਕਰਦਾ ਹੈ। ਜਾਂ ਬਾਣੀ ਚਾਹੁੰਦਾ ਹੈ, ਆਪ ਗਵਾਈਏ ਤਾਂ ਸੋ ਪਾਈਏ, ਆਪ ਮਰਨਾ ਪੈਂਦਾ ਹੈ। ਸੋ ਇਸ ਤੋਂ ਖੁਸ਼ਕਿਸਮਤ ਕੁਝ ਨਹੀਂ ਹੋਵਾਂਗੇ ਕਿ ਕਾਂਗਰਸ ਦਾ ਰਾਜ ਬਣੇ ਤੇ ਕਾਂਗਰਸ ਦਾ ਪ੍ਰਧਾਨ ਨੂੰ ਰਾਹੁਲ ਗਾਂਧੀ ਸ਼ਾਬਾਸ਼ ਦੇਵੇ ਕਿ ਜਦੋਂ ਕੈਬਨਿਟ ਤੇ ਮੁੱਖ ਮੰਤਰੀ ਸਹੁੰ ਚੁੱਕ ਰਹੇ ਹੋਣ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਇਹ ਤਾਂ ਕੰਧ ਤੇ ਲਿਖਿਆ ਪਿਆ ਕਿ ਦਾਖੇ ਦੇ ਲੋਕਾਂ ਨੇ ਬਾਜਵਾ ਸਾਹਿਬ ਇਸ ਵਾਰੀ ਆਪਣਾ ਕਾਂਗਰਸ ਦਾ ਐਮਐਲਏ ਬਣਾ ਦੇਣਾ, ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਇਹ ਕੰਧ ਤੇ ਲਿਖਿਆ ਪਿਆ ਹੈ। ਜਿਸ ਪ੍ਰਕਾਰ ਦਾ ਉਤਸ਼ਾਹ ਤੇ ਜਿਸ ਪ੍ਰਕਾਰ ਦੀ ਮੈਨੇਜਮੈਂਟ ਇੱਥੇ ਇਲਾਕੇ ਦੀ ਹੈਗੀ ਹੈ, ਛੋਟੀ ਛੋਟੀ ਚੀਜ਼ ਤੇ ਤਵੱਜੋ ਦਿੰਦਾ ਸੰਦੀਪ ਸਿੰਘ ਸੰਧੂ। ਮੈਂ ਕਿਹਾ ਮੈਂ ਕਿਹਾ ਆਰਾਮ ਕਰ ਲਾ, ਲੱਤ ਖਰਾਬ ਨਾ ਹੋ ਜੇ, ਐ ਨਹੀਂ ਕੁਝ ਹੁੰਦਾ। ਲੇਕਿਨ ਪਹਿਲੇ ਦਿਨ ਤੋਂ ਪਲਸਤਰ ਲਗਾ ਕੇ ਆਪਦੀ ਵੀਲ ਚੇਅਰ ਲੈ ਕੇ ਪਿੰਡੋਂ ਪਿੰਡੀ ਪ੍ਰੋਗਰਾਮ ਅਟੈਂਡ ਕਰਨ ਦਾ ਜਿਹੜਾ ਜਜ਼ਬਾ ਹੈਗਾ, ਇਹ ਟਾਵੇਂ ਟਾਵੇਂ ਲੋਕਾਂ 'ਚ ਹੁੰਦਾ ਹੈ। ਸੋ ਆਮ ਆਦਮੀ ਪਾਰਟੀ ਦੀ ਉਹਨਾਂ ਦੀ ਗੱਲ ਕਰਾਂ ਤਾਂ ਮੈਨੂੰ ਆਪਣੇ ਆਪ ਤੇ ਸ਼ਰਮ ਆਉਂਦੀ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਐਸਾ ਕੁਝ ਛੱਡਿਆ ਨਹੀਂ ਜਿਹਦੀ ਮੈਂ ਨਿੰਦਾ ਨਾ ਕਰ ਸਕਾਂ। ਅੱਜ ਪੰਜਾਬ ਨੂੰ ਸਿੱਕੇ ਤੇ ਟੰਗਤਾ। ਕੋਈ ਐਸਾ ਵਰਗ ਨਹੀਂ ਹੈ, ਚਾਹੇ ਉਹ ਕਿਸਾਨ ਹੋਵੇ, ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਉਹ ਅਧਿਆਪਕ ਹੋਵੇ, ਚਾਹੇ ਕੋਈ ਵਪਾਰੀ ਹੋਵੇ, ਚਾਹੇ ਕੋਈ ਪਟਵਾਰੀ ਹੋਵੇ, ਚਾਹੇ ਕੋਈ ਤਹਿਸੀਲਦਾਰ ਹੋਵੇ, ਕੋਈ ਐਸਾ ਵਿਅਕਤੀ ਨਹੀਂ ਪੰਜਾਬ ਦਾ ਜਿਹੜਾ ਪੰਜਾਬ ਦੀਆਂ ਸੜਕਾਂ ਤੇ ਨਾ ਹੋਵੇ। ਕੋਈ ਐਸਾ ਵਿਅਕਤੀ ਮੈਨੂੰ ਨਹੀਂ ਮਿਲਿਆ ਜਿਹੜਾ ਕਹਿੰਦਾ ਹੋਵੇ ਕਿ ਝਾੜੂ ਦੀ ਸਰਕਾਰ ਚੰਗੀ ਸਰਕਾਰ ਹੈ, ਐਸਾ ਭੋਗ ਪਾਇਆ, ਇਹਦੀ ਫਿਕਰ ਨਾ ਕਰੋ, ਸਾਨੂੰ ਹੋਰ ਚਿੰਤਾਵਾਂ ਕਰਨੀਆਂ ਚਾਹੀਦੀਆਂ। ਇਹ ਤਾਂ ਬਾਨਵਿਆਂ ਚੋਂ ਮੈਨੂੰ ਲੱਗਦਾ ਸਿੰਗਲ ਡਿਜਿਟ ਨਹੀਂ ਆਉਣਾ, ਯਾਨੀ ਕਿ ਇੱਕ ਤੋਂ ਲੈ ਕੇ ਨੌ ਸੀਟਾਂ ਵੀ ਸ਼ਾਇਦ ਆਮ ਆਦਮੀ ਪਾਰਟੀ ਨੂੰ ਆਉਣ ਵਾਲੇ ਸਮੇਂ 'ਚ ਮਿਲ ਨਾ ਸਕਣ। ਜੋ ਮਾੜਾ ਹਾਲ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦਾ ਕੀਤਾ, ਇਹ ਪੰਜਾਬ ਦੀ ਜਨਤਾ ਭਲੀ ਭਾਂਤ ਜਾਣਦੀ ਹੈ। ਅਗਰ ਮੈਂ ਆਪਣੇ ਮੂੰਹ ਚੋਂ ਕਵਾਂਗਾ ਤਾਂ ਕੋਈ ਕਹੇਗਾ ਕਿ ਇਹ ਤਾਂ ਵਿਰੋਧੀ ਧਿਰ ਦਾ ਨੇਤਾ ਹੈ ਜਾਂ ਪ੍ਰਧਾਨ ਹੈ, ਇਸ ਕਰਕੇ ਕਹਿ ਰਿਹਾ। ਲੇਕਿਨ ਅੱਜ ਬੱਚਾ ਬੱਚਾ, ਮਾਵਾਂ, ਕੁੜੀਆਂ, ਮੈਨੂੰ ਤਾਂ ਲੱਗਦਾ ਜੀਵ ਜੰਤੂ ਵੀ ਪੰਜਾਬ 'ਚ ਰਹਿਣ ਵਾਲੇ ਜਿਹੜੇ ਹੈਗੇ ਆ, ਉਹ ਵੀ ਇਹ ਮਹਿਸੂਸ ਕਰ ਰਹੇ ਹੈ ਕਿ ਅਸੀਂ ਪੰਜਾਬ ਦੇ ਵਿੱਚ ਵੱਡੀ ਗਲਤੀ ਕਰ ਲਈ ਹੈ। ਸੋ ਇਹ ਚਿੰਤਾ ਨਾ ਕਰੋ, ਪੰਜਾਬ ਦੇ ਬਹੁਤ ਮਾੜੇ ਹਾਲਾਤ ਹਨ। ਠੀਕ ਹੈ, ਸਾਡੇ ਸਰਪੰਚ ਨੇ ਅੱਜ ਪੰਜਾਬ ਪੱਚੀ ਵਰੇ ਪਿੱਛੇ ਪੈ ਗਿਆ। ਪੰਜਾਬ ਦੇ ਸਿਰ ਪੰਜ ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਜਾਏਗਾ, ਚਾਰ ਲੱਖ ਬੱਤੀ ਹਜ਼ਾਰ ਕਰੋੜ ਦੇ ਨੇੜੇ, ਮੇਰਾ ਖਿਆਲ ਚਾਰ ਲੱਖ ਤੋਂ ਉੱਪਰ ਦਾ ਕਰਜ਼ਾ ਹੋ ਚੁੱਕਿਆ ਹੈ। ਔਰ ਕਈ ਲੋਕ ਇਹ ਮਹਿਸੂਸ ਕਰਦੇ ਹੈ ਕਿ ਇਹ ਕਰਜ਼ਾ ਪੰਜਾਬ ਦੀ ਸਰਕਾਰ ਤੇ ਹੈ। ਓਏ ਨਹੀਂ ਓਏ ਲੋਕੋ, ਇਹ ਖੁੰਢਾਂ ਤੇ ਜਾ ਕੇ ਚਰਚਾ ਕਰੋ। ਇਹ ਕਰਜ਼ਾ ਪੰਜਾਬ ਦੇ ਮੁੱਖ ਮੰਤਰੀ ਤੇ ਨਹੀਂ ਹੈ, ਇਹ ਪੰਜਾਬ ਦੀ ਧਰਤੀ ਤੇ ਨਹੀਂ ਹੈ, ਇਹ ਪੰਜਾਬ ਦੇ ਸ਼ਬਦ ਤੇ ਨਹੀਂ ਹੈ, ਇਹ ਕਰਜ਼ਾ ਪੰਜਾਬ ਦੇ ਲੋਕਾਂ ਤੇ ਹੈ। ਇਹਦਾ ਭੁਗਤਾਨ ਤੁਸੀਂ ਕਰਨਾ ਹੈ। ਜਿਹੜੀ ਸੜਕ ਪੰਜ ਸਾਲਾਂ ਬਾਅਦ ਬਣਦੀ ਸੀ, ਅੱਗੇ ਤੋਂ ਦਸ ਸਾਲ ਬਾਅਦ ਬਣਿਆ ਕਰੇਗੀ। ਜਿਹੜੀ ਮਸ਼ੀਨ ਹਸਪਤਾਲ ਰੰਗ ਕੋਈ ਸਾਲ ਬਾਅਦ ਹੁੰਦਾ ਸੀ, ਉਹ ਪੰਜਾਂ ਸਾਲਾਂ ਬਾਅਦ ਹੋਇਆ ਕਰੇਗਾ, ਕਿਉਂਕਿ ਭਾੜੇ ਵਧਾਏ ਜਾਣਗੇ। ਆ ਪਿੱਛੇ ਜੇ ਪੱਚੀ ਪੈਸੇ ਬੱਸਾਂ ਦਾ ਸਫ਼ਰ ਵਧਿਆ, ਜਿਹੜਾ ਚਾਰ ਕਿਲੋਮੀਟਰ ਸਫ਼ਰ ਕਰੇਗਾ ਉਹਦੀ ਜੇਬ ਚੋਂ ਰੁਪਈਆ ਕੱਢ ਲਿਆ ਜਾਏਗਾ, ਜਿਹੜਾ ਅੱਠ ਕਿਲੋਮੀਟਰ ਕਰੇਗਾ ਉਹਦੀ ਜੇਬ ਚੋਂ ਦੋ ਰੁਪਏ ਕੱਢ ਲਏ ਜਾਣਗੇ, ਤੇ ਜਿਹੜਾ ਅੱਠ ਕਿਲੋਮੀਟਰ ਵਾਪਸ ਆਏਗਾ ਜਾਣੀ ਕਿ ਉਹਦੀ ਜੇਬ ਚੋਂ ਚਾਰ ਰੁਪਏ। ਰਜਿਸਟਰੀਆਂ ਮਹਿੰਗੀਆਂ ਕਰ ਦਿਆਂਗੇ, ਪੈਟਰੋਲ ਤੇ ਡੀਜ਼ਲ ਤੇ ਵੈਟ ਵੱਧ ਜਾਏਗਾ, ਘਰੇਲੂ ਬਿਜਲੀ ਵੱਧ ਜਾਏਗੀ, ਆਧਾਰ ਕਾਰਡ ਦੀ ਫੀਸ ਵੱਧ ਜਾਏਗੀ, ਮੋਟਰਸਾਈਕਲ ਦੀ ਕਾਪੀ ਵੱਧ ਜਾਏਗੀ, ਲਾਇਸੈਂਸ ਦੇ ਬਣਾਉਣ ਦੇ ਪੈਸੇ ਵੱਧ ਜਾਣਗੇ। ਇਹ ਭੁਗਤਾਨ ਪੰਜ ਲੱਖ ਦਾ ਸਰਦਾਰ ਭਗਵੰਤ ਸਿੰਘ ਮਾਨ ਨੇ ਜ਼ਮੀਨ ਵੇਚ ਕੇ ਨਹੀਂ ਦੇਣਾ, ਨਾ ਬਾਜਵਾ ਸਾਹਿਬ ਨੇ ਜ਼ਮੀਨ ਵੇਚ ਕੇ ਦੇਣਾ, ਨਾ ਰਾਜੇ ਵੜਿੰਗ ਨੇ ਜ਼ਮੀਨ ਵੇਚ ਕੇ ਦੇਣਾ। ਇਹ ਭੁਗਤਾਨ ਪੰਜਾਬ ਦੇ ਲੋਕਾਂ ਨੂੰ ਕਰਨਾ ਪੈਣਾ ਹੈ, ਇਹ ਗੱਲ ਸਮਝ ਲਓ। ਔਰ ਜਿੱਥੇ ਆਦਮੀ ਨੌਕਰੀ ਲੱਗਿਆ ਰਿਟਾਇਰ ਹੋ ਜਾਇਆ ਕਰੇਗਾ, ਸਰਕਾਰ ਕੋਲੇ ਨਵੀਂ ਭਰਤੀ ਕਰਕੇ ਉਹਨੂੰ ਚਾਲੀ ਹਜ਼ਾਰ ਰੁਪਇਆ ਮਹੀਨਾ ਦੇਣ ਵਾਸਤੇ ਨਹੀਂ ਹੋਏਗਾ। ਇਸ ਇਸ ਕਰਕੇ ਵਾਰ-ਵਾਰ ਅਸੀਂ ਕਹਿੰਦੇ ਆ ਕਿ ਪੰਜਾਬ ਤੇ ਇੰਨਾ ਕਰਜ਼ਾ ਹੈ, ਨਹੀਂ ਸਾਨੂੰ ਲੋੜ ਨਹੀਂ, ਕਰਜ਼ਾ ਮੇਰੇ ਤੇ ਥੋੜੀ ਹੈ, ਲੇਕਿਨ ਇਹਦਾ ਭੁਗਤਾਨ ਪੰਜ ਹਜ਼ਾਰ, ਵੀਹ ਹਜ਼ਾਰ ਜਾਂ ਪੰਜਾਹ ਹਜ਼ਾਰ ਦੇ ਰੂਪ ਦੇ ਵਿੱਚ ਰਾਜੇ ਵੜਿੰਗ ਨੂੰ ਵੀ ਕਰਨਾ ਪਏਗਾ। ਅਸੀਂ ਪਤਾ ਨਹੀਂ ਲੱਗਣਾ, ਅਸੀਂ ਤੁਹਾਡੀ ਜੇਬ ਚੋਂ ਹਰ ਮਹੀਨੇ ਦੋ ਤਿੰਨ ਹਜ਼ਾਰ ਫਾਲਤੂ ਕੱਢ ਲਿਆ ਕਰਾਂਗੇ। ਸੋ ਇਹਦਾ ਫਿਕਰ ਕਰੋ, ਅੱਜ ਪੰਜਾਬ ਦੇ ਬਹੁਤ ਮਾੜੇ ਹਾਲਾਤ ਹਨ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਉਮੀਦ ਕਰਦਾ ਕਿ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਦੋਨੋਂ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਆਪਦੀਆਂ ਕਮੇਟੀਆਂ ਨੂੰ ਸੂਚਿਤ ਕਰਕੇ ਥੱਲੜੇ ਸਤਰ ਤੇ ਆਉਣ ਵਾਲੇ ਦਿਨਾਂ 'ਚ ਵੀਹ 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 ਦਿਨ ਕੰਮ ਲੈਣਾ, ਕਿਉਂਕਿ ਆਰਾਮ ਨਾਲ ਅਸੀਂ ਬਹਿ ਨਹੀਂ ਸਕਦੇ। ਕੱਲ ਮੈਂ ਤੇ ਬਾਜਵਾ ਸਾਹਿਬ ਸੁਲਤਾਨਪੁਰ ਸੀ, ਅੱਜ ਅਸੀਂ ਇੱਥੇ ਹਾਂ, ਹੁਣ ਇਸ ਤੋਂ ਬਾਅਦ ਰਾਏਕੋਟ ਜਾਣਾ ਹੈ, ਔਰ ਕੱਲ ਨੂੰ ਫਿਰ ਅਸੀਂ ਗੁਜਰਾਤ ਜਾਣਾ ਹੈ।
ਉੱਥੇ ਸਾਡਾ ਦੋ ਦਿਨ ਦਾ ਅਧਿਵੇਸ਼ਨ ਹੈ, ਫੇਰ ਆਵਾਂਗੇ ਤੇ ਫੇਰ ਸਾਡੇ ਚਾਰ ਪ੍ਰੋਗਰਾਮ ਹੋਰ ਹੋਣਗੇ। ਜਾਣੀ ਹੁਣ ਜਿਹੜਾ ਆਰਾਮ ਹੈ ਉਹ ਹਰਾਮ ਹੈ। ਸੋ ਸਾਨੂੰ ਤਕੜੇ ਹੋ ਕੇ ਲੜਾਈ ਲੜ ਕੇ ਆਉਣ ਵਾਲੀ ਸਰਕਾਰ ਬਣਾਉਣੀ ਹੈ। ਸਾਡਾ ਤਾਂ ਕੰਮ ਚੱਲ ਜਾਂਦਾ ਹੈ, ਬਾਜਵਾ ਸਾਹਿਬ ਦਾ ਵੀ ਕੰਮ ਚੱਲ ਜਾਂਦਾ ਹੈ, ਦਾਖਾ ਸਾਹਿਬ ਦਾ ਵੀ ਕੰਮ ਚੱਲ ਜਾਂਦਾ ਹੈ, ਸੰਧੂ ਦਾ ਵੀ ਚੱਲ ਜਾਂਦਾ ਹੈ। ਜੇ ਸਰਕਾਰ ਨਾ ਆਈ ਤਾਂ ਵਰਕਰ ਪਿਸ ਜਾਏਗਾ, ਵਰਕਰ ਮਰ ਜਾਏਗਾ, ਵਰਕਰ ਦੇ ਸੁਪਨੇ ਚਕਨਾ ਚੂਰ ਹੋ ਜਾਣਗੇ। ਸੱਚੇ ਪਾਤਸ਼ਾਹ ਕਿਰਪਾ ਕਰੇ, ਤੁਸੀਂ ਤਕੜੇ ਰਹੋ ਔਰ ਹਿੰਮਤ ਨਾਲ ਲੜਦੇ ਰਹੋ। ਇਸ ਵਾਰੀ ਸਰਕਾਰ ਵੀ ਆਊਗੀ ਤੇ ਸਰਕਾਰ ਦੇ ਨਜ਼ਾਰੇ ਵੀ ਪੰਜਾਬ ਦੇ ਵਰਕਰਾਂ ਨੂੰ ਤੇ ਕਾਂਗਰਸੀਆਂ ਨੂੰ ਹੋਣਗੇ। ਜਿਹੜੇ ਪੰਜ ਸਾਲ ਬੇਸ਼ੱਕ ਬਾਜਵਾ ਸਾਹਿਬ ਜਹਾਜ਼ ਲੈਂਡ ਸੰਧੂ ਕਰਦਾ ਸੀਗਾ, ਲੇਕਿਨ ਨਜ਼ਾਰੇ ਇਹਨੂੰ ਨਹੀਂ ਆਏ ਪੰਜ ਸਾਲ। ਇਹਨੂੰ ਵੀ ਇੱਥੇ ਠੋਕਣ ਦਾ ਕੰਮ ਕੀਤਾ, ਇਹਨੂੰ ਵੀ ਪਹਿਲੇ ਦਿਨੋਂ ਹੀ ਤੋੜਤਾ, ਉੱਥੋਂ ਕੱਢਿਆ ਵੀ ਚੱਲ ਬਈ ਦਾਖੇ। ਇਹ ਹਰਾਉਣ ਦਾ ਕੰਮ ਸਾਜ਼ਿਸ਼ ਹੋਈਆਂ ਤੇ ਵਰਕਰ ਨਾਰਾਜ਼ ਸੀਗਾ, ਡਰਦੇ ਰਹਿੰਦੇ ਸੀ ਥਾਣੇ ਵੜਨ ਵਾਸਤੇ, ਡਰਦੇ ਰਹਿੰਦਾ ਸੀ ਡੀਸੀ ਦੇ ਬਾਹਰ ਚ ਜਾਣ ਵਾਸਤੇ। ਮੈਂ ਸੱਚੇ ਪਾਤਸ਼ਾਹ congress party ਦਾ ਰਾਜ ਆਵੇ ਤੇ ਪਹਿਲੇ ਦਿਨ ਹੀ ਸਾਰੇ ਜਾਣੇ ਇਸ ਤਰ੍ਹਾਂ ਦਾ ਮਾਹੌਲ ਬਣਾਵਾਂਗੇ। ਡੀਸੀ ਤੇ ਐਸਐਸਪੀ ਨੂੰ ਇਹ ਹਦਾਇਤਾਂ ਹੋਣਗੀਆਂ ਸਰਕਾਰ ਦੇ ਮੁੱਖ ਮੰਤਰੀ ਦੇ ਪਾਸਿਓਂ ਕਿ ਜਿਹੜਾ ਸਾਡਾ ਵਿਅਕਤੀ ਕਾਂਗਰਸ ਦਾ ਵਰਕਰ ਆ ਕਾਰਡ ਦੇਣ ਲੱਗੇ ਤੇਰੇ ਦਫ਼ਤਰ ਚ ਆਏਗਾ, ਉਹ ਬਾਹਰ ਇੰਤਜ਼ਾਰ ਨਹੀਂ ਕਰੇਗਾ ਤੇ ਤੂੰ ਉਹਨੂੰ ਬੈਠ ਕੇ ਚਾਹ ਤੇ ਪਕੌੜੇ ਖਵਾਏਗਾ। ਕੰਮ ਜੇ ਉਹਦਾ ਗਲਤ ਹੋਇਆ ਬੇਸ਼ੱਕ ਨਾ ਕਰੀ, ਸਰਕਾਰ ਦੇ ਧਿਆਨ ਚ ਲਿਆਈ, ਲੇਕਿਨ ਇਹ ਨਹੀਂ ਕਿ ਸਾਡਾ ਸਰਪੰਚ ਤੇ ਸਾਡਾ ਮੈਂਬਰ ਤੇ ਸਾਡਾ ਅਹੁਦੇਦਾਰ, ਬਲਾਕ ਸੰਮਤੀ ਦਾ ਅਹੁਦੇਦਾਰ ਐਸਐਸਪੀ ਦੇ ਬਾਹਰ ਚ ਖੜਾ ਚਾਰ ਚਾਰ ਘੰਟੇ ਇੰਤਜ਼ਾਰ ਕਰੇਗਾ। ਸਮਾਂ ਆਉਣ ਦਿਓ, ਸੰਤਾਪ ਹੋ ਗਿਆ। ਜਿਵੇਂ ਬਾਜਵਾ ਸਾਹਿਬ ਨੇ ਕਿਹਾ, ਇਹ ਥੱਲਿਓਂ ਗਏ ਹੈ, ਘਸ ਘਸ ਕੇ ਗਏ ਹੈ, ਇਹ ਆਮ ਵਿਅਕਤੀ ਦੀ ਪੀੜਾ ਨੂੰ ਜਾਣਦੇ ਹੈ। ਸੋ ਅਸੀਂ ਸਾਰੇ ਰਲ ਮਿਲ ਕੇ ਵਰਕਰ ਦਾ ਮੁੱਲ ਮੋੜਨਾ ਜਾਣਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਦਾ ਜਿਹੜਾ ਕਾਰਜਕ੍ਰਮ ਦੀਆਂ ਮੈਂ ਦੋਵੇਂ ਬਲਾਕ ਪ੍ਰਧਾਨਾਂ ਨੂੰ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੂੰ ਤੇ ਖਾਸ ਕਰਕੇ ਸਾਡੇ ਵੱਡੇ ਭਰਾ ਸੰਦੀਪ ਸੰਧੂ ਨੂੰ ਅੱਜ ਦੇ ਕਾਰਜਕ੍ਰਮ ਦੀ ਵਧਾਈ ਦੇਣਾ ਚਾਹੁੰਦਾ। ਨੰਬਰ ਇੱਕ ਕਾਰਜਕ੍ਰਮ ਜਿਹੜਾ ਕਰਾਇਆ, ਜੋ ਬਾਜਵਾ ਸਾਹਿਬ ਨੇ ਕਿਹਾ, ਇਸ ਗੱਲ ਦੀਆਂ ਮੁਬਾਰਕਾਂ ਸੰਧੂ ਸਾਹਿਬ। ਔਰ ਆਸ ਕਰਦਾ ਕਿ ਦਾਖੇ ਤੋਂ ਥੋੜਾ ਜਿਹਾ ਧਿਆਨ ਪਾਸੇ ਕਰਕੇ ਤੁਸੀਂ ਪੰਜਾਬ ਦੇ ਹੋਰਾਂ ਸੀਟਾਂ ਤੇ ਵੀ ਜ਼ਰਾ ਧਿਆਨ ਮਾਰੋਗੇ। ਅੱਜ ਕੱਲ੍ਹ ਜਦੋਂ ਮੈਂ ਵੇਖਦਾ, ਜਦੋਂ ਪੁੱਛਦਾ ਸੰਧੂ ਕਿੱਥੇ ਹੈ, ਦਾਖੇ ਗਏ ਹੈ। ਥੋੜਾ ਜਿਹਾ ਪੰਜਾਬ ਕਾਂਗਰਸ ਕਮੇਟੀ ਦੇ ਦਫ਼ਤਰ ਤੇ ਥੋੜਾ ਜਿਹਾ ਪੰਜਾਬ ਦੇ ਆਸੇ-ਪਾਸੇ ਹਲਕੇ 'ਚ ਵੇਖਣੇ। ਕੱਲੀ ਦਾਖੇ ਨਾਲ ਸਰਕਾਰ ਨਹੀਂ ਬਣਦੀ। ਪੰਜਾਬ 'ਚ ਅਗਰ ਸੱਠ ਬਾਹਠ ਸੀਟਾਂ ਜਿੱਤਾਂਗੇ ਪੈਂਹਠ ਤਾਂ ਫੇਰ ਗੱਲ ਬਣਨੀ ਹੈ। ਸੋ ਉਹਦੇ ਵਾਸਤੇ ਜੇ ਬਈ ਇੱਕ ਦੋ ਦਿਨ ਪਾਸੇ ਹੋਵੇ ਸੰਧੂ ਤਾਂ ਇਹਨੂੰ ਮਾਫ ਕਰ ਦਿਓ ਜੋ। ਸੋ ਤਕੜੇ ਹੋ ਕੇ ਆਪਾਂ ਹੁਣ ਆਉਣ ਵਾਲੇ ਦਿਨਾਂ 'ਚ ਆਪਾਂ ਮੇਜਰ ਜੀ ਮੀਟਿੰਗਾਂ ਲੈ ਕੇ ਤੇ ਆਪਦੇ ਬਲਾਕ ਪ੍ਰਧਾਨਾਂ ਨੂੰ ਕਮਰ ਕਸੇ ਕੱਸ ਕੇ ਮੈਦਾਨ ਦੇ ਵਿੱਚ ਭੇਜਣ ਦਾ ਕੰਮ ਕਰੋ। ਇੰਨੇ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਨ। ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ।